ਅੱਜ ਆਪਾਂ ਜਿਹੜਾ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ, massey ferguson ਦੋ ਸੌ ਚੁਰੰਜਾ D I। ਇਹ ਟਰੈਕਟਰ ਜਮਾਂ ਹੀ ਬ੍ਰਾਂਡ ਨਿਊ ਆ ਤੇ ਤੁਹਾਨੂੰ ਇਹ ਟਰੈਕਟਰ ਇੱਕ ਲੱਖ ਰੁਪਏ ਸਸਤਾ ਮਿਲੂ। ਬ੍ਰਾਂਡ ਨਿਊ ਟਰੈਕਟਰ ਸਸਤਾ ਕਿੱਦਾਂ ਮਿਲੂ, ਇਹ ਵੀ ਤੁਹਾਨੂੰ ਦੱਸਦੇ ਆਂ ਵੀ ਕਿੱਦਾਂ ਮਿਲੂ, ਪਰ ਇੰਨਾ ਕਾ ਵੀ ਇਹ ਟਰੈਕਟਰ ਜਮਾਂ ਬ੍ਰਾਂਡ ਨਿਊ ਆ ਤੇ ਇੱਕ ਲੱਖ ਰੁਪਏ ਦਾ ਪੂਰਾ ਡਿਸਕਾਊਂਟ ਇਸ ਟਰੈਕਟਰ ਮਗਰ ਤੁਹਾਨੂੰ ਮਿਲੂ। ਮਿਲੂ ਕਿੱਥੇ? ਜਗਰਾਉਂ, massey ferguson ਏਜੰਸੀ ਆਪਣੇ ਜਗਰਾਉਂ ਦੇ ਵਿੱਚ, ਨੀਅਰ ਸ਼ੇਰਪੁਰਾ ਚੌਂਕ। ਤੇ ਆਪਾਂ ਗੁਰਜੀਤ ਵੀਰੇ ਤੋਂ ਇਸ ਟਰੈਕਟਰ ਦੀ ਪੂਰੀ ਜਾਣਕਾਰੀ ਵੀ ਲੈਣੀ, ਫੀਚਰ ਵੀ ਸਮਝਣੇ ਆ ਤੇ ਤੁਹਾਨੂੰ ਇਹ ਵੀ ਦੱਸਣਾ ਵੀ ਟਰੈਕਟਰ ਸਸਤਾ ਕਿਵੇਂ ਮਿਲੂ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਤੇ ਇਹ ਦੱਸੋ ਆਪਣੇ ਦਰਸ਼ਕ ਵੀਰਾਂ ਨੂੰ ਵੀ ਇਹ ਟਰੈਕਟਰ ਆਪਾਂ ਬਿਲਕੁਲ ਨਵਾਂ ਜੀ,
ਹਾਂਜੀ ਹਾਂਜੀ, ਬ੍ਰਾਂਡ ਨਿਊ ਹੈ ਜੀ ਇਹ ਬਿਲਕੁਲ ਟਰੈਕਟਰ।
ਬਿਲਕੁਲ ਬ੍ਰਾਂਡ ਨਿਊ ਹਨਾ,
ਹਾਂਜੀ ਹਾਂਜੀ, ਜਿਹਨੂੰ ਬਿਲਕੁਲ ਬ੍ਰਾਂਡ ਨਿਊ ਕਹਿੰਦੇ ਆ।
ਫੋਰ ਬਾਈ ਫੋਰ ਟਰੈਕਟਰ ਆ ਹਨਾ ਜੀ, ਏਜੰਸੀ ਦੇ ਵਿੱਚ ਹੀ ਆ।
ਹਾਂਜੀ, ਫੋਰ ਬਾਈ ਫੋਰ ਟਰੈਕਟਰ ਆ।
ਇਹ ਵੀ ਨਾ ਕੋਈ ਮੇਰਾ ਵੀਰ ਸੋਚੇ ਵੀ ਕਿਤੇ ਬਾਹਰ ਆ ਹਨਾ।
ਹਾਂਜੀ ਹਾਂਜੀ, ਏਜੰਸੀ ਦੇ ਵਿੱਚ ਆ ਇਹ ਆਪਣੇ।
ਹਾਂ ਵੀ ਏਜੰਸੀ ਚੋਂ ਹੀ ਬ੍ਰਾਂਡ ਨਿਊ ਟਰੈਕਟਰ ਮਿਲੂ, ਇਹ ਨਹੀਂ ਹੈਗਾ ਵੀ ਤੁਹਾਨੂੰ ਵੀ ਕੋਈ ਪੁਰਾਣਾ ਕੱਟਿਆ ਜਾਂ ਕੁਛ ਹਨਾ, ਇਦਾਂ ਤਾਂ ਨਹੀਂ ਨਾ?
ਹਾਂਜੀ। ਨਹੀਂ ਨਹੀਂ, ਇੱਦਾਂ ਨਹੀਂ ਹੈਗਾ ਜੀ, ਬ੍ਰਾਂਡ ਨਿਊ ਟਰੈਕਟਰ ਆ, ਉਹ ਵੀ ਆਪਾਂ ਦੱਸ ਦਾਂਗੇ।
ਠੀਕ ਆ ਜੀ। ਪਹਿਲਾਂ ਤਾਂ ਇਹਦੇ ਫੀਚਰ ਸਮਝਾਓ, ਆਪਾਂ ਉਹ ਬਾਅਦ ਚ ਦੱਸਾਂਗੇ ਵੀ ਸਸਤਾ ਕਾਹਤੋਂ ਦੇਣਾ ਆਪਾਂ।
ਹਾਂਜੀ, ਫੀਚਰ ਦੇ ਬਾਰੇ ਦੱਸ ਦਿੰਦੇ ਹਾਂ ਇਹਦਾ।
ਇਹ ਟਰੈਕਟਰ ਫੋਰ ਬਾਈ ਫੋਰ ਆ ਜਾਂਦਾ ਜੀ।
ਹਾਂਜੀ, massey ferguson ਦਾ ਇਹ ਪੰਜਾਹ ਐਚ ਪੀ ਟਰੈਕਟਰ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ। ਇਹ ਜਿਹੜੇ ਟਰੈਕਟਰ ਕੋਲੇ ਆਪਾਂ ਖੜੇ ਆ, ਇਹ ਫੋਰ ਬਾਈ ਫੋਰ ਆ ਜੀ।
ਫੋਰ ਬਾਈ ਫੋਰ ਹੈ ਨਾ, ਆਲ ਵਰਕਿੰਗ ਆ ਹਨਾ।
ਹਾਂਜੀ ਹਾਂਜੀ, ਫੋਰ ਬਾਈ ਫੋਰ ਆ। ਆਹ ਜਿਹੜਾ ਕੰਪਨੀ ਫਿਟਡ ਇਹਨੂੰ ਆਉਂਦਾ ਜੀ, ਬੰਪਰ ਆਉਂਦਾ ਨਾਲ।
ਠੀਕ ਹੈ ਵੀਰ ਜੀ,
ਇਹ ਕੱਲ੍ਹ ਨੂੰ ਆਪਾਂ ਕੋਈ ਚੀਜ਼ ਪਾਉਣੀ ਹੈ ਮਗਰ ਭਾਰੀ ਭੂਰੀ, ਕੋਈ ਵੇਟ ਲਾਉਣਾ ਪੈ ਜੇ, ਇਹਦੇ 'ਤੇ ਵੇਟ ਵੀ ਆਪਾਂ ਲਾ ਸਕਦੇ ਹਾਂ ਆਪਦੀ ਲੋੜ ਮੁਤਾਬਕ।
ਠੀਕ ਹੈ ਵੀਰ ਜੀ, ਠੀਕ।
ਹਾਂ, ਚਾਰ, ਛੇ, ਅੱਠ ਜਿੰਨੇ ਵੇਟ ਦੀ ਲੋੜ ਆ ਆਪਾਂ ਨੂੰ ਅਤੇ ਉਹਨਾਂ ਯਾਨੀ ਕਿ ਆਪਾਂ ਵੇਟ, ਹਾਂਜੀ ਹਾਂਜੀ, ਵੇਟ ਪਾ ਸਕਦੇ ਉਹਨਾਂ ਆਪਾਂ ਨੂੰ।
ਹੂੰ ਵੀ ਇਹ ਪਤਲਾ ਜਿਹਾ ਨਹੀਂ ਹੈਗਾ, ਹੈਵੀ ਆ। ਠੀਕ ਹੈ ਜੀ।
ਫਿਰ ਇਹਦੀਆਂ ਫਰੰਟ ਜਿਹੜੀਆਂ ਐਲ ਈ ਡੀ ਲਾਈਟਾਂ ਨੇ। ਹਾਂਜੀ, ਜਿਹਦੇ ਮਤਲਬ ਕਿ ਕਾਫੀ ਦੂਰ ਤੱਕ ਲਾਈਟ ਜਾਂਦੀ ਹੈ।
ਅੱਛਾ ਜੀ, ਚਾਨਣ ਦਾ ਥਰੋ ਮਤਲਬ ਪੂਰਾ ਓਕੇ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ
ਅਤੇ ਫਿਰ ਇਸ ਤੋਂ ਬਾਅਦ ਇਹਦਾ ਆ ਜਾਂਦਾ ਜੀ, ਇਹ ਤੁਹਾਨੂੰ ਦੱਸਿਆ ਪੰਜਾਹ ਐਚ ਪੀ ਟਰੈਕਟਰ ਆ।
ਠੀਕ ਹੈ ਜੀ,
ਬੈਟਰੀ ਅੱਗੇ ਆਉਂਦੀ ਹੈ ਸਾਰੇ ਟਰੈਕਟਰਾਂ ਦੀ ਇਹਨਾਂ ਦੀ ਦੋ ਸੌ ਚੁਰੰਜਾ ਦੀ ਜੀ। ਅਤੇ ਜਿਹੜਾ ਸੁੱਕਾ ਇਹਦਾ ਏਅਰ ਕਲੀਨਰ ਆ, ਅਤੇ ਜਿਹੜਾ ਡੀਜ਼ਲ ਟੈਂਕ ਆ ਇਹਦਾ, ਉਹ ਹੈਗਾ, ਹਾਂਜੀ, ਵਿੱਚ ਆ ਇਹਦਾ, ਅਤੇ ਪੈਂਹਠ ਲੀਟਰ ਦਾ ਇਹਦਾ ਡੀਜ਼ਲ ਟੈਂਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਉਹ ਵਿੱਚ ਆਉਂਦਾ। ਠੀਕ ਆ, ਪੈਂਹਠ ਲੀਟਰ ਦਾ ਜੀ।
ਹਾਂਜੀ, ਅਤੇ ਰੇਡੀਏਟਰ ਦੀ ਸੇਫਟੀ ਲਈ ਨਾ ਫਰੰਟ 'ਤੇ ਜਾਲੀ ਲਾਈ ਹੋਈ ਆ।
ਓਕੇ, ਵੀ ਇਹਨੂੰ ਆਪਾਂ ਉਹ ਕੱਪੜਾ ਜਿਹਾ ਮਾਰਨ ਦੀ ਲੋੜ ਨਹੀਂ ਹੈ ਨਾ।
ਹਾਂਜੀ, ਜਿਵੇਂ ਕੱਲ੍ਹ ਨੂੰ ਤੂੜੀ ਤਾੜੀ ਦਾ ਕੰਮ ਕਰਦੇ ਆ ਵੀ ਇਹਨੂੰ ਕੱਢੋ, ਸਾਫ਼ ਕਰਕੇ ਝਾੜ ਕੇ ਇਹਨੂੰ ਇੱਦਾਂ ਫੇਰ ਪਾ ਦਿਓ।
ਹੂੰ ਫੇਰ ਇਦਾਂ ਲਾ ਦੂ।
ਹਾਂਜੀ।
ਤੇ ਇਹ ਮਾਈਕੋ ਪੰਪ 'ਚ ਹੀ ਆ ਗਿਆ ਜੀ।
ਅਤੇ ਹਾਂਜੀ ਹਾਂਜੀ, ਇਹ ਮੈਕੋ ਪੰਪ ਦੇ ਵਿੱਚ ਆਉਂਦਾ ਵਾ ਟਰੈਕਟਰ।
ਠੀਕ ਠੀਕ ਆ ਜੀ,
ਅਤੇ ਇਹਦਾ ਜਿੱਦਾਂ ਸਰਵਿਸ ਦੀ ਵੀ ਜੇ ਆਪਾਂ ਗੱਲ ਕਰੀਏ, ਤਕਰੀਬਨ ਜ਼ਿਆਦਾ ਕੋਈ ਤੇਲ ਨਹੀਂ ਪੈਂਦਾ ਜੇ, ਸੱਤ ਕੁ ਲੀਟਰ ਨਾਲ ਸਰਵਿਸ ਹੋ ਜਾਂਦੀ ਹੈ ਇਹਦੀ।
ਸਰਵਿਸ ਹੋ ਜਾਂਦੀ ਸਸਤੀ, ਮਤਲਬ ਜਿਹਨੂੰ ਆਪਾਂ ਕਹਿ ਸਕਦੇ।
ਹਾਂਜੀ, ਮੋਬਿਲ, ਹਾਂਜੀ, ਸੱਤ ਲੀਟਰ ਮੋਬਿਲ ਪੈਂਦਾ ਇਹ 'ਚ, ਬਾਹਲਾ ਨਹੀਂ ਪੈਂਦਾ। ਅਤੇ ਜਿਹੜਾ ਫੋਰ ਵੀਲ ਇਹਦਾ ਹਿੱਸਾ ਵਾ ਫਰੰਟ ਵਾਲਾ, ਇਹਦੇ ਜਿਵੇਂ ਟਰੈਕਟਰਾਂ ਦੇ ਫਰੰਟ ਚੱਕੇ ਗਰੀਸ ਹੁੰਦੇ ਸੀਗੇ, ਇਹਦਾ ਉਹ ਗਰੀਸ ਵਾਲਾ ਕੰਮ ਹੈ ਨਹੀਂ ਗਾ ਜੀ, ਇਹ ਸਾਰਾ ਤੇਲ ਦੇ ਵਿੱਚ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ, ਵੀ ਸਾਰਾ ਤੇਲ ਦੇ ਵਿੱਚ।
ਹਾਂਜੀ, ਇਹਨੂੰ ਯਾਨੀ ਕਿ ਗਰੀਸ ਨਹੀਂ ਹੁੰਦਾ, ਗਰੀਸ ਹੁੰਦਾ ਸਿਰਫ ਇੱਕ ਸੈਂਟਰ ਪੈਨਲ ਨੂੰ ਇਹਦੇ ਨੂੰ।
ਠੀਕ ਹੈ ਵੀਰ ਜੀ, ਠੀਕ।
ਹਾਂਜੀ, ਉਹ ਆਪਾਂ ਗਰੀਸ ਕਰਾਉਣਾ।
ਵੀ ਉਹ ਤੇਲ ਨਾਲ ਚੱਲਣ ਕਰਕੇ ਵੀ ਇਹਦੀ ਲਾਈਫ ਵਾਧੂ ਹੈ ਨਾ ਵੀਰੇ।
ਹਾਂਜੀ, ਲਾਈਫ ਵੱਧਦਾ ਇਹਦੀ।
ਹਾਂ, ਕਿਉਂਕਿ ਚੌਵੀ ਘੰਟੇ ਜਦੋਂ ਤੇਲ 'ਚ ਹੀ ਉਹਨੇ ਚੱਲਣਾ।
ਅਤੇ ਹਾਂਜੀ ਹਾਂਜੀ, ਅਤੇ ਬਾਕੀ ਇਹਦਾ ਮੂਹਰਲੇ ਟਾਇਰ ਨੇ ਇਹਦੇ, ਮੂਹਰਲੇ ਟਾਇਰ ਅੱਠ ਅਠਾਰਾਂ ਦੇ ਨੇ।
ਠੀਕ। ਹਾਂਜੀ, ਅੱਠ ਅਠਾਰਾਂ ਦੇ।
ਹਾਂਜੀ, ਇਹਦੇ ਵਿੱਚ ਟਾਇਰਾਂ ਦਾ ਸਾਈਜ਼ ਥੋੜ੍ਹਾ ਵੱਡਾ ਵੀ ਮਿਲ ਜਾਂਦਾ ਜੇ ਲੈਣਾ ਹੋਵੇ, ਪਰ ਲੇਕਿਨ ਆਇਆ ਜਿਹੜੇ ਆਲੂਆਂ ਦੀ ਖੇਤੀ ਲਈ ਕਰਦੇ ਆ, ਉਹ ਜ਼ਿਆਦਾ ਇਹੀ ਪਸੰਦ ਕਰਦੇ ਕਿਉਂਕਿ ਮੁੜ ਜਾਂਦਾ ਟਰੈਕਟਰ ਛੇਤੀ, ਕਟਾਈ ਬਹੁਤ ਜ਼ਿਆਦਾ ਆ।
ਅੱਛਾ ਜੀ, ਆਲੂਆਂ ਵਾਸਤੇ ਉਹ ਬੈਸਟ ਆ। ਹਾਂ ਹਾਂ।
ਇੱਕ ਇਹਦੇ ਅੰਦਰ ਆ ਲਾਈ ਹੋਈ ਆ, ਇਹਦਾ ਕਟਾਈ ਨਾ ਘੱਟ ਵੱਧ ਵੀ ਕਰ ਸਕਦੇ ਆ।
ਅੱਛਾ, ਵੀ ਇੱਥੋਂ ਐਡਜਸਟ ਹੋ ਜਾਂਦੀ ਹੈ, ਵੀ ਜਿੰਨੀ ਮਰਜ਼ੀ ਵਧਾ ਲਓ।
ਹਾਂਜੀ ਹਾਂ, ਐਡਜਸਟਮੈਂਟ ਕਰਨੀ ਆਪਾਂ। ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਉਹੀ ਇਹਦੇ ਵਿੱਚ ਵੀ ਉਹੀ ਫਿਲਟਰ ਆਉਂਦਾ ਵਾ, ਡੀਜ਼ਲ ਫਿਲਟਰ ਤੇ ਆ ਪਾਣੀ ਵਾਲਾ, ਯਾਨੀ ਕਿ ਹਾਂਜੀ ਹਾਂਜੀ ਉਹ ਇੱਕ ਤਿੰਨੇ ਫਿਲਟਰ ਇਹਦੇ ਵਿੱਚ ਨਾ, ਡੀਜ਼ਲ ਫਿਲਟਰ ਦੋ ਹੁੰਦੇ ਆ ਨਾ, ਉਹ ਤੇ ਤੀਜਾ ਪਾਣੀ ਵਾਲਾ, ਇਹ ਤਿੰਨੇ ਇੱਕ ਦੇ ਵਿੱਚ ਹੀ ਆ ਜੀ।
ਠੀਕ ਹੈ ਵੀਰ ਜੀ। ਤੇ ਆਹ ਫਿਲਟਰ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਹੀ ਹੈ ਕਿ ਫੇਰ ਦੱਸ ਦਈਏ ਆਪਾਂ। ਹਾਂਜੀ, ਵੀ ਦੋਨੇ ਇਕੱਠੇ ਕਰਤੇ। ਹਾਂਜੀ, ਠੀਕ ਹੈ, ਇੱਕ ਦੇ ਵਿੱਚ ਹੀ ਕਰਤਾ ਹਨਾ।
ਹਾਂਜੀ, ਇਹ ਜਿਵੇਂ ਜਲਦੀ ਚੇਂਜ ਨਹੀਂ ਹੋਣਾ ਹੈਗਾ, ਇਹ ਤਕਰੀਬਨ ਦੋ ਸਰਵਿਸਾਂ ਤੋਂ ਬਾਅਦ ਚ ਤੀਜੀ ਸਰਵਿਸ ਤੇ ਚੇਂਜ ਹੋਣਾ ਇਹਨੇ ਜੀ।
ਹਾਂ, ਠੀਕ ਹੈ ਵੀਰ ਜੀ, ਵੀ ਐ ਨਹੀਂ ਹੈਗਾ ਹਰ ਸਰਵਿਸ ਤੇ ਆਪਾਂ ਚੇਂਜ ਕਰਨਾ ਪਊ।
ਹਾਂਜੀ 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 ਉਵੇਂ ਨਹੀਂ ਹੈਗਾ।
ਠੀਕ ਹੈ ਵੀਰ।
ਬਾਕੀ ਇਹਦੇ ਪੰਪ ਜਿਹੜੇ ਆ ਸਾਰੇ ਵੱਖਰੇ ਵੱਖਰੇ ਲੱਗੇ ਹੋਏ ਆ।
ਹਾਂ, ਅੱਛਾ, ਸਟੀਅਰਿੰਗ ਦਾ ਅਲੱਗ ਆ।
ਸਟੀਅਰਿੰਗ ਦਾ ਪੰਪ ਵੱਖਰਾ, ਡਿਸਟ੍ਰੀਬਿਊਟਰ ਦਾ ਪੰਪ ਵੱਖਰਾ, ਠੀਕ ਹੈ ਜੀ।
ਹੂੰ, ਠੀਕ ਹੈ।
ਲਿਫਟ ਵਾਲਾ ਪੰਪ ਸਾਰੇ ਮੈਸੀਆਂ ਦਾ ਹਾਂਡੀ 'ਚ ਹੀ ਆਉਂਦਾ ਵਾ।
ਉਹ ਸੀਟ ਥੱਲੇ ਵੀ ਇਹਦੇ ਸਾਰਾ ਕੁਝ ਅਲੱਗ ਅਲੱਗ ਆ, ਵੀ ਉਹਦੇ ਨਾਲ ਇਹ ਆਪੋ ਆਪਣੀ ਪਾਵਰ ਉਹ ਅਲੱਗ-ਅਲੱਗ ਜਨਰੇਟ ਕਰਦੇ ਆ ਹਨਾ।
ਹਾਂਜੀ, ਉਹ ਪਹਿਲਾਂ ਤੋਂ ਉੱਥੇ ਹੀ ਆਉਂਦਾ ਵਾ। ਹਾਂਜੀ ਹਾਂਜੀ ਅਲੱਗ ਅਲੱਗ। ਉਹਦੇ ਨਾਲ ਇੱਦਾਂ ਇੱਦਾਂ ਹੋ ਜਾਂਦਾ ਜਿਵੇਂ ਇੱਕ ਪੰਪ ਤੋਂ ਜਿੱਦਾਂ ਦੋ ਕੰਮ ਲੈਂਦੇ ਆ ਤੇ ਉਹਦੇ ਕਰਕੇ ਜੇ ਬਾਈ ਚਾਂਸ ਕੋਈ ਇੱਕ ਪੰਪ ਕੰਮ ਛੱਡਦਾ, ਨਾਲ ਦੂਸਰੇ ਵੀ ਚੀਜ਼ ਖੜ੍ਹ ਜਾਣੀ ਹੈ ਹੈ ਨਾ, ਉਸ ਕਰਕੇ।
ਹੂੰ, ਫਿਰ ਉਹ 'ਤੇ ਉਹ ਦਬਾਅ ਪੈਂਦਾ। ਹੂੰ, ਵੀ ਇਹਦਾ ਆਪੋ ਆਪਣੇ ਵਰਕ ਕਰਨਗੇ ਹਨਾ।
ਹਾਂਜੀ, ਆਪਣਾ ਆਪਣਾ ਵਰਕ ਕਰਦੇ ਆ ਸਾਰੇ।
ਠੀਕ ਹੈ ਵੀਰ ਜੀ।
ਬਾਕੀ ਇਹ ਡਬਲ ਕਲੱਚ ਆ ਜੀ, ਡਿਊਲ ਕਲੱਚ।
ਡਬਲ ਕਲੱਚ।
ਇਹਦੇ ਤੋਂ ਅੱਧਾ ਦੱਬਾਂਗੇ ਤਾਂ ਟਰੈਕਟਰ ਰੁਕ ਜਾਂਦਾ, ਫੁੱਲ ਦੱਬਾਂਗੇ ਤਾਂ ਪੀਟੀਓ ਰੁਕ ਜਾਂਦੀ ਹੈ ਨਾ।
ਹਾਂਜੀ, ਠੀਕ ਹੈ ਵੀਰ ਜੀ। ਤੇ ਇਹਦੀਆਂ ਸਪੀਡਾਂ ਕਿਹੜੀਆਂ ਆ ਗਈਆਂ ਜੀ?
ਤੇ ਹਾਂਜੀ, ਸਪੀਡਾਂ ਆ ਗਏ ਆਪਾਂ ਇੱਥੇ ਦੱਸਦਾ ਤੁਹਾਨੂੰ ਮੈਂ।
ਹਾਂਜੀ,
ਬਾਕੀ ਆ ਸ਼ਟਲ ਗੇਅਰ ਲੱਗਿਆ ਹੋਇਆ ਇਹਦੇ।
ਠੀਕ ਹੈ, ਸ਼ਟਲ ਚ ਆ ਗਿਆ।
ਹਾਂਜੀ, ਉਧਰ ਰਿਵਰਸ ਗੇਅਰ ਨਹੀਂ ਗਾ, ਇਹ ਤੋਂ ਹੀ ਅੱਗੇ ਤੇ ਇਹ ਤੋਂ ਹੀ ਪਿੱਛੇ।
ਅੱਛਾ ਜੀ, ਇਹ ਤੋਂ ਹੀ ਪਿੱਛੇ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਇਹ ਇਹ ਲੋ ਹਾਈ ਮੀਡੀਅਮ।
ਨਾ ਉੱਪਰ ਚੜ੍ਹ ਕੇ ਵੀ ਦਿਖਾਏ ਟਰੈਕਟਰ ਦੀ ਮੀਟਰ ਮੋਟਰ ਇਹ ਚੱਲਿਆ, ਮੀਟਰ ਮੋਟਰ ਵੀ ਦਿਖਾ ਦਈਏ, ਉਹ ਸਸਪੈਂਸ ਤੁਹਾਨੂੰ ਬਾਅਦ ਚ ਦੱਸਦੇ ਆ।
ਹਾਂਜੀ ਹਾਂਜੀ
ਤੇ ਮੀਟਰ ਸ਼ੀਟਰ ਪੂਰੇ ਨਵੇਂ ਆ ਮਾਰੀ ਇੱਥੇ ਵੀ। ਇਹ ਲੋ ਹਾਈ ਮੀਡੀਅਮ।
ਇਹ ਲੋ ਹਾਈ ਮੀਡੀਅਮ ਆ ਜੀ।
ਠੀਕ ਹੈ। ਉਧਰ ਕਿੰਨੇ ਗੇਅਰ ਆ ਗਏ?
ਉਧਰ ਚਾਰ ਗੇਅਰ ਆ ਜਿਹਦੇ।
ਉਧਰ ਚਾਰ ਆ ਗਏ।
ਹਾਂ, ਚਾਰ, ਜਿੱਦਾਂ ਦਾ ਥ੍ਰੀ ਸਪੀਡ ਹੋ ਗਿਆ, ਤਿੰਨ ਗੇਅਰ ਇੱਧਰ ਹੋ ਗਏ, ਚਾਰ ਤੀਏ ਬਾਰਾਂ ਸਪੀਡਾਂ ਫਾਰਵਰਡ, ਬਾਰਾਂ ਹੀ ਰਿਵਰਸ ਆ ਜੀ।
ਹਾਂਜੀ ਹਾਂਜੀ, ਠੀਕ ਹੈ।
ਜਿਵੇਂ ਅੱਗੇ ਨੂੰ ਜਿੰਨਾ ਭੱਜਦਾ ਉਨਾ ਹੀ ਰਿਵਰਸ 'ਚ ਭੱਜਦਾ ਜੀ।
ਉਹਨਾਂ ਹੀ ਪਿੱਛੇ ਨੂੰ ਭੱਜਦਾ ਜੀ।
ਹਾਂਜੀ, ਫੇਰ ਜਿਹੜਾ ਇਹਦਾ ਹੈਗਾ ਵਾ, ਆਹ ਗੇਅਰ ਆ ਗਿਆ ਜੀ ਫੋਰ ਵੀਲ ਦਾ, ਹਨਾ।
ਫੋਰ ਵੀਲ ਦਾ।
ਫੋਰ ਵੀਲ ਦਾ ਗੇਅਰ ਲਾ ਲਓ, ਜਿੱਦਾਂ ਟੂ ਵੀਲ ਚੱਲਦਾ ਵਾ, ਟੂ ਵੀਲ ਚਲਾ ਲਓ।
ਹਾਂਜੀ।
ਇਹਨੂੰ ਥੱਲੇ ਨੂੰ ਦੱਬ ਦਿਓ ਤੁਸੀਂ, ਇਹਦਾ ਫੋਰ ਵੀਲ ਚੱਲੂਗਾ, ਹਨਾ।
ਅੱਛਾ, ਵੀ ਤਾਂ ਨੂੰ ਖਿੱਚਿਆ ਨਹੀਂ, ਥੱਲੇ ਨੂੰ ਦੱਬਿਆ।
ਹਾਂ, ਇਹਦਾ ਦੱਬਾਂਗੇ ਤਾਂ ਫੇਰ ਫੋਰ ਵੀਲ ਯਾਨੀ ਕਿ ਚੱਲਦਾ ਵਾ, ਉੱਪਰ ਨੂੰ ਕਰਾਂਗੇ ਤਾਂ ਨਿਕਲ ਜਾਊਗਾ, ਹਨਾ।
ਓਕੇ ਓਕੇ, ਫਿਰ ਟੂ ਵੀਲ ਹੋ ਜੂ।
ਹਾਂਜੀ, ਇਹਦਾ ਇਦਾਂ ਟੂ ਵੀਲ ਚਲਾ ਲਓ, ਫੋਰ ਵੀਲ ਚਲਾ ਲਓ।
ਹਾਂਜੀ,
ਜੇ ਬਾਈ ਚਾਂਸ ਆਪਾਂ ਨੂੰ ਆਹ ਟਾਇਰ ਬੰਦ ਕਰਕੇ ਮੂਹਰਲੇ ਚਲਾਉਣੇ ਆ, ਇਕੱਲੇ ਮੂਹਰਲੇ ਵੀ ਇਹਦੇ ਚੱਲਦੇ ਆ ਜੀ, ਇਹਦੇ ਮੋਟਰ।
ਕੱਲੇ ਮੂਹਰਲੇ। ਹਾਂਜੀ। ਅੱਛਾ, ਵੀ ਇਹਦੇ ਕੱਲੇ ਮੂਹਰਲੇ ਵੀ ਚੱਲ ਪੈਂਦੇ ਆ।
ਹਾਂਜੀ, ਮੂਹਰਲੇ ਇਕੱਲੇ ਚੱਲਣਗੇ।
ਉਹ ਕਿੱਦਾਂ ਫਿਰ, ਕਿਹੜਾ ਗੇਅਰ ਗੁਰ ਕਿਵੇਂ?
ਉਹਦਾ ਫੋਰ ਵੀਲ ਦਾ ਗੇਅਰ ਲਾਉਣਾ ਪਊ ਤੁਹਾਨੂੰ ਥੱਲੇ।
ਹਾਂਜੀ।
ਆਹ ਗੇਅਰ ਲੱਗਿਆ ਹੋਇਆ ਇੱਕ ਇਹਦੇ ਨਾਲ ਹੀ, ਆਹ ਲੀਵਰ।
ਅੱਛਾ ਜੀ, ਉਹ ਵਾਲਾ ਇੱਕ ਹੋਰ ਲੀਵਰ ਦਿੱਤਾ ਵੀ ਪਿਛਲੇ ਟਾਇਰ ਰੁਕ ਜਾਣਗੇ
ਹਾਂ, ਇਹਨੂੰ ਗਾਂਹ ਕਰ ਲਓ ਇੱਥੇ ਬਸ। ਹਾਂ, ਹੁਣ ਮਗਰਲੇ ਨਹੀਂ ਕੰਮ ਕਰਨੇ ਹੈਗੇ ਤੇ ਅਗਲੇ ਇਕੱਲੇ ਚੱਲਣਗੇ ਹੁਣ ਜੀ।
ਤੇ ਅਗਲੇ ਕਰਨਗੇ। ਇਹ ਬੜੀ ਐਡਵਾਂਸ ਟੈਕਨੋਲੋਜੀ ਇਹਨਾਂ ਦਿੱਤੀ ਯਾਰ ਹਨਾ।
ਜਦੋਂ ਹਾਂਜੀ, ਜਦੋਂ ਫੋਰ ਵੀਲ ਚਲਾਉਣਾ ਫਿਰ ਮਗਰ ਕਰ ਲਓ ਇਹਨੂੰ।
ਫਿਰ ਮਗਰ ਕਰ ਦੋ।
ਹਾਂਜੀ, ਬਾਕੀ ਇਹਦੀ ਜਿਹੜੀ ਪੀਟੀਓ ਆ, ਪੀਟੀਓ ਚੱਲਦੀ।
ਹਾਂਜੀ, ਆਜੋ ਆਪਾਂ ਪਿੱਛੇ ਚੱਲਦੇ ਆਂ।
ਹਾਂਜੀ,
ਹਾਂਜੀ।
ਬਾਕੀ ਜਿਹੜੀ ਇਹਦੀ ਪੀਟੀਓ ਪੀਟੀਓ ਚੱਲਦੀ ਹੈ, ਲਾਈਵ ਚੱਲਦੀ ਹੈ ਜੀ, ਤੇ ਰਿਵਰਸ ਚੱਲਦੀ ਆ।
ਅੱਛਾ ਜੀ। ਹਾਂਜੀ।
ਇੱਕ ਗਰਾਊਂਡ ਹੁੰਦੀ ਹੈ, ਗਰਾਊਂਡ ਹੁੰਦੀ ਹੈ ਜਿਵੇਂ ਜਿੱਧਰ ਨੂੰ ਟਾਇਰ ਘੁੰਮਣਗੇ, ਅੱਗੇ ਨੂੰ ਟਰੈਕਟਰ ਜਾ ਰਿਹਾ ਤਾਂ ਲਾਈਵ ਚੱਲੂ।
ਅੱਛਾ।
ਤੁਸੀਂ ਸ਼ਟਲ ਤੋਂ ਰਿਵਰਸ ਗੇਅਰ ਪਾਤਾ ਤਾਂ ਆਟੋਮੈਟਿਕ ਇਹ ਰਿਵਰਸ ਘੁੰਮਣ ਲੱਗ ਜੂ।
ਓਕੇ। ਰਿਵਰਸ ਘੁੰਮਣ ਲੱਗ ਜਾਓ।
ਤੀਜੀ ਉਹ ਹੋ ਗਈ।
ਹਾਂਜੀ।
ਚੌਥੀ ਹੋ ਗਈ ਜਿਵੇਂ ਖੜੇ ਨੂੰ ਗੇਅਰਾਂ 'ਚ ਚਲਾਉਣਾ ਇਹਨੂੰ।
ਓਕੇ, ਉਹ ਵੀ ਜਨਰੇਟਰ ਵਗੈਰਾ ਤੇ ਮੋਟਰ ਮਾਟਰ ਚਲਾਉਣੀ।
ਹਾਂ, ਜਿਵੇਂ ਜਨਰੇਟਰ 'ਤੇ ਚਲਾਉਣਾ, ਕਈ ਵਾਰੀ ਪੁਲੀਆਂ ਪਾਲੀਆਂ ਆਪਾਂ ਨੂੰ ਚੇਂਜ ਕਰਨੀਆਂ ਪੈਂਦੀਆਂ, ਚੱਕਰ ਨਹੀਂ ਮੈਚ ਹੁੰਦੇ, ਇਹਨੂੰ ਕੋਈ ਮਤਲਬ ਨਹੀਂ ਹੈ।
ਹੂੰ। ਇਹਦੇ ਉਸ ਹਿਸਾਬ ਨਾਲ ਗੇਅਰ ਐਡਜਸਟ ਕਰੋ।
ਹਾਂਜੀ, ਇਹਦੇ ਸਪੀਡਾਂ ਹੈਗੀਆਂ ਵਾ, ਕਿਹੜੇ ਗੇਅਰ 'ਚ ਤੁਹਾਡੀ ਉਹ ਸਹੀ ਚੱਲਦੀ ਆ ਮੋਟਰ ਤੁਹਾਡੀ ਹੈ ਨਾ, ਜਨਰੇਟਰ ਕਿਹੜੇ 'ਚ ਚੱਲਦਾ, ਉਹ ਆਪੇ ਟਰੈਕਟਰ ਨੇ ਦੱਸ ਦੇਣਾ ਤੁਹਾਨੂੰ।
ਹਾਂ। ਹਾਂਜੀ, ਟਰੈਕਟਰ। ਹਾਂ, ਵੀ ਉਸ ਹਿਸਾਬ ਨਾਲ ਆਪਾਂ ਲੋਡ ਐਡਜਸਟ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਜਿਹੜੀ ਇਹਦੀ ਲੈਫਟ ਕਪੈਸਿਟੀ ਆ, ਇਹ ਦੋ ਹਜ਼ਾਰ ਪੰਜਾਹ ਕੇ ਜੀ ਆ।
ਹਾਂਜੀ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਇਹ ਆ ਨਾਲ ਹੀ ਮਿਲੂ ਡਿਸਟ੍ਰੀਬਿਊਟਰ ਜੀ?
ਫਿਰ ਇੱਕ ਹਾਂਜੀ ਹਾਂਜੀ, ਡਿਸਟ੍ਰੀਬਿਊਟਰ ਕੰਪਨੀ ਫਿਟਡ ਆ, ਦੋਨੇ ਪਾਸੇ ਨੂੰ ਕੰਮ ਕਰਦਾ ਹੈ।
ਠੀਕ ਹੈ ਵੀਰ ਜੀ। ਦੋਨੇ ਪਾਸੇ ਨੂੰ।
ਹਾਂਜੀ ਹਾਂਜੀ। ਪਲਾਅ ਪਲੂ ਖੋਲ੍ਹਣ ਦੇ, ਤਵੀਆਂ ਖੋਲ੍ਹਣ ਦੇ ਯਾਰੋ, ਅਤੇ ਹੋਰ ਟਰਾਲੀ ਟਰੂਲੀ ਚੱਕਣ ਦੇ ਜਿਹੜੇ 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 ਕੰਮ ਆਪਾਂ ਲੈਂਦੇ ਆ।
ਠੀਕ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਇਹਦੀਆਂ ਟਿਊਬਾਂ ਵੀ ਕਾਫੀ ਹੈਵੀ ਆ ਗਈਆਂ ਹਨਾ?
ਅਤੇ ਹਾਂਜੀ, ਇਹਦੀਆਂ ਵੀ ਉਹਦੇ ਵਾਂਗੂ ਪਚਾਨਵੇਂ ਸੌ ਵਾਂਗੂ ਹੀ ਹੈਵੀ ਨੇ ਟਿਊਬਾਂ।
ਠੀਕ ਹੈ ਵੀਰੇ।
ਅਤੇ ਬਾਕੀ ਇੱਕ ਇਹਦੇ ਇਹਦੇ 'ਚ ਆਹ ਖਾਸੀਅਤ ਆ ਜਿਹੜੀ ਆਹ ਪੀ ਟੀ ਓ ਜੀ, ਇਹ ਤਾਂ ਹੈਗੀ ਆ ਜਿਵੇਂ ਆਪਾਂ ਰੋਟਾਵੇਟਰ ਜਾਂ ਕੁਛ ਚਲਾਉਣਾ ਹੈ ਨਾ, ਇਹਦੇ 'ਤੇ ਉਹ ਪੰਜ ਸੌ ਚਾਲੀ ਚੱਕਰ ਵਾਲੀ।
ਹਾਂਜੀ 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 ਹਾਂਜੀ
ਇੱਕ ਇਹਦੇ ਆਹ ਤੁਸੀਂ ਚਾਰ ਨਟ ਦੇਖਦੇ ਹੁੰਦੇ ਆ ਲੱਗੇ ਆ ਨਾ, ਆਹ ਚਾਰ ਨਟ ਖੋਲ੍ਹ ਲਓ, ਵਿੱਚ ਇਹਦੇ ਨਾਲ ਕ੍ਰੋਸ ਪੈਂਦਾ ਵਾ।
ਹਾਂਜੀ ਵੀਰ ਜੀ।
ਇਹਦੇ ਵੀ ਪੀ ਟੀ ਓ ਆ, ਇੱਥੇ ਵੀ ਪੀ ਟੀ ਓ ਇੱਕ।
ਅੱਛਾ। ਓਕੇ।
ਇਹ ਹੈਗੀ ਜਿਵੇਂ ਸਪਰੇਅ ਪੰਪ 'ਤੇ ਨਹੀਂ ਆਪਾਂ ਨੂੰ ਸਪੀਡ ਜ਼ਿਆਦਾ ਚਾਹੀਦੀ ਹੁੰਦੀ ਕੰਪਰੈਸ਼ਰ ਚਲਾਉਣ ਵਾਸਤੇ, ਇਹਦੇ ਚੱਕਰ ਜ਼ਿਆਦਾ ਨੇ, ਚਾਹੇ ਇਹਨੂੰ ਪੰਦਰਾਂ ਸੌ ਕਰ ਲਓ, ਦੋ ਹਜ਼ਾਰ ਕਰ ਲਓ, ਤਿੰਨ ਹਜ਼ਾਰ ਕਰ ਲਓ, ਜਿੰਨਾ ਮਰਜ਼ੀ ਕਰ ਲਓ।
ਹਾਂਜੀ ਹਾਂਜੀ। ਹਾਂ ਹਾਂ ਹਾਂ। ਜਿੰਨਾ ਮਰਜ਼ੀ ਕਰ ਲਓ।
ਇਹਨੂੰ ਤੁਸੀਂ ਟਰੈਕਟਰ ਦੀ ਸਪੀਡ ਦੇ ਹਿਸਾਬ ਨਾਲ ਵੀ ਚਲਾ ਸਕਦੇ, ਜਿਵੇਂ ਲਾਈਵ ਲਾਈਵ ਚੱਲਦੀ ਆ ਇਹ।
ਵੈਰੀ ਗੁੱਡ। ਹਾਂਜੀ।
ਅਤੇ ਇਹਨੂੰ ਵੀ ਛੋਟੀ ਨੂੰ ਵੀ ਤੁਸੀਂ ਗੇਅਰਾਂ 'ਚ ਚਲਾ ਸਕਦੇ, ਜਿਵੇਂ ਆਹ ਗੇਅਰਾਂ 'ਚ ਆਹ ਚੱਲਦੀ ਸੀਗੀ, ਉਵੇਂ ਹੀ ਆਹ ਚੱਲੂਗੀ।
ਵੈਰੀ ਗੁੱਡ। ਇਸ ਫੀਚਰ ਬਾਰੇ ਕਈ ਮੇਰੇ ਵੀਰਾਂ ਨੂੰ ਪਤਾ ਵੀ ਨਹੀਂ ਹੋਣਾ, ਤੇ ਕਈਆਂ ਨੂੰ ਪਤਾ ਵੀ ਹੋਏਗਾ, ਐਵੇਂ ਨਾ ਕਿਉਂ ਵੀ ਹਰ ਇੱਕ ਅੱਜ ਕੱਲ੍ਹ ਹਨਾ।
ਹਾਂਜੀ, ਇਹ ਮੈਨੂੰ ਲੱਗਦਾ ਜਿੰਨੇ ਕੁ ਮੈਂ ਟਰੈਕਟਰ ਵੇਚੇ ਆ, ਮੈਨੂੰ ਲੱਗਦਾ ਉਹਨਾਂ ਨੂੰ ਵੀ ਸ਼ਾਇਦ ਪਤਾ ਨਹੀਂ ਹੋਣਾ ਵੀ ਆਹ ਜਿਹੜੀ ਚੀਜ਼ ਆ ਕਾਹਦੇ ਵਾਸਤੇ ਆ।
ਹਾਂਜੀ। ਹਾਂ, ਵੀ ਇਹ ਕਾਹਦੇ ਵਾਸਤੇ ਹੈ।
ਇਹ ਵੀ ਹੁਣ ਦੇਖ ਲੈਣਗੇ।
ਮੈਨੂੰ ਤਾਂ ਆਪ ਅੱਜ ਵੀਰੇ ਪਤਾ ਲੱਗਿਆ ਵੀ ਇਹਨੂੰ ਇੱਥੋਂ ਖੋਲ ਲਓ ਤੇ ਇੱਥੇ ਵੀ ਸ਼ਾਫਟ ਲੱਗ ਜਾਂਦੀ ਹੈ,
ਹਾਂਜੀ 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 ਹਾਂਜੀ, ਇੱਥੇ ਸ਼ਾਫਟ ਪੈਂਦੀ ਆ, ਇਹਦੇ ਚੱਕਰ ਜ਼ਿਆਦੇ ਆ।
ਵੀ ਇਹਦੇ ਚੱਕਰ ਜ਼ਿਆਦੇ ਆ।
ਇਹ ਕੰਪਰੈਸ਼ਰ ਵਾਸਤੇ ਹੀ ਇਹ ਖਾਸ, ਜਿਵੇਂ ਕੰਪਰੈਸ਼ਰ ਚਲਾਉਣਾ ਵਾ।
ਠੀਕ ਹੈ, ਬਹੁਤ ਸੋਹਣੇ ਫੀਚਰ ਮੈਸੀ ਦੇ ਰਿਹਾ ਇਹਨਾਂ ਚੀਜ਼ਾਂ ਤੋਂ ਨਾ।
ਹਾਂਜੀ,
ਮੈਸੀ ਐਵੇਂ ਨਹੀਂ ਕਿਹਾ ਜਾਂਦਾ ਹਨਾ ਵੀਰੇ, ਵੀ ਇਹਨਾਂ ਚੀਜ਼ਾਂ ਕਰਕੇ ਜਾਣਿਆ ਜਾਂਦਾ।
ਬਿਲਕੁਲ ਬਿਲਕੁਲ। ਬਾਕੀ ਬਾਕੀ ਲੈਫਟ ਦਾ ਜਿਵੇਂ ਇਹਦੀ ਹੈਗੀ ਆ, ਜਿਵੇਂ ਕਹਿ ਦਈਏ ਸੂਤ ਭਰ ਚੱਕਣੀ ਆ, ਸੂਤ ਭਰ ਵੀ ਚੱਕਦੀ ਆ।
ਹਾਂਜੀ। ਉਹਨੇ ਚੱਕੂ।
ਹਾਂਜੀ ਹਾਂਜੀ
ਠੀਕ ਹੈ ਜੀ। ਲਿਫਟ ਸ਼ੁਰੂ ਤੋਂ ਹੀ ਵੀਰੇ ਮੈਸੀ ਦੀ ਮੰਨੀ ਗਈ ਹੈ ਹਨਾ।
ਹਾਂਜੀ ਹਾਂਜੀ, ਲੈਫਟ ਮੈਸੀ ਦੀ ਪਹਿਲਾਂ ਤੋਂ ਹੀ ਵਧੀਆ ਵਾ।
ਠੀਕ। ਤੇ
ਬਾਕੀ ਆ ਸਾਰੇ ਇਹਦੇ ਐਡਜਸਟਮੈਂਟ ਵਾਲੇ ਹੁੰਦੇ ਆ, ਜਿਵੇਂ ਆਪਾਂ ਰੋਟਾਵੇਟਰ ਪਾਉਣਾ ਹੁੰਦਾ ਮੈਸੀ ਦੇ ਆਹ ਨਾ ਤਕਰੀਬਨ ਮਗਰ ਆਹ ਤਿੰਨ ਹੁੰਦੀਆਂ ਨੇ ਵਾਲੀਆਂ।
ਠੀਕ ਹੈ ਜੀ। ਯਾਰ ਵੀਰੇ ਕਈ ਵੀਰਾਂ ਨੂੰ ਪਤਾ ਵੀ ਨਹੀਂ ਇਸ ਚੀਜ਼ ਬਾਰੇ ਵੀ ਦੱਸੋਗੇ। ਇਹਦਾ ਕੰਟਰੋਲਰ ਉੱਪਰਲੇ ਪਾਸੇ ਆ ਗਿਆ
ਹਾਂ, ਇਹਦਾ ਕੰਟਰੋਲਰ ਉੱਪਰ ਆ, ਜਿਵੇਂ ਹਲ ਪਾਉਣੇ ਆ ਹਲ ਪਾ ਲਓ ਉੱਪਰਲੇ 'ਚ, ਜੇ ਮਾੜੀ ਜਿਹੀ ਆਪਾਂ ਨੂੰ ਕਿਆੜੀ ਲੱਗਦੀ ਪੈਲੀ ਹੈ ਨਾ, ਫੇਰ ਵਿਚਾਲੜੇ 'ਚ ਪਾ ਲਓ।
ਤੇ ਉੱਪਰ। ਹਾਂਜੀ।
ਅਤੇ ਰੋਟਾਵੇਟਰ ਅਤੇ ਸੁਪਰ ਸੀਡਰ ਹਮੇਸ਼ਾ ਯਾਨੀ ਕਿ ਆਹ ਥੱਲੇ ਪਾਉਣਾ, ਜਿੱਧਰ ਆਹ ਪਿੰਨ ਲੱਗੀ ਹੁੰਦੀ ਆ ਪੱਕੀ, ਜਿੱਥੇ ਜਿੱਥੇ ਆ ਜਿੱਥੇ ਆ ਲੱਗਿਆ, ਜਿਵੇਂ ਮੰਨ ਲਓ ਟਰੈਕਟਰ ਇੱਥੋਂ ਉਹ ਚੋਂ ਆ ਰਿਹਾ ਨਾ ਹਾਂਡੀ ਚੋਂ ਕੰਟਰੋਲਰ ਵਾਲਾ, ਇਹ 'ਚ ਜੇ ਤੁਸੀਂ ਰੋਟਾਵੀਟਰ ਪਾ ਲਿਆ, ਉਹਨੇ ਝਟਕੇ ਜੇ ਮਾਰੀ ਜਾਣੇ ਆ, ਇਹਨੇ ਆਪਣੇ ਆਪ ਉੱਤੇ ਥੱਲੇ ਜੇ ਕਰੀ ਜਾਣਾ।
ਠੀਕ ਹੈ ਜੀ। ਓਕੇ। ਵੀ ਉਹਦਾ ਕੰਟਰੋਲਰ ਨਾਲ ਕੋਈ ਕੰਮ ਨਹੀਂ। ਹਾਂਜੀ ਹਾਂਜੀ। ਹਾਂ, ਇਹਨੇ ਝਟਕੇ, ਹਾਂ ਹਾਂ
ਫਿਰ ਬੰਦਾ ਕਹਿੰਦਾ ਰੋਟਾਵੀਟਰ ਯਾਰ ਬਬਲਿੰਗ ਕਰਦਾ ਜਾਂ ਟਰੈਕਟਰ ਬਬਲਿੰਗ ਕਰਦਾ ਇੱਦਾਂ, ਉਹ ਇਹਦੇ ਕਰਕੇ ਹੀ ਕਰਦਾ ਹੁੰਦਾ।
ਹਾਂ।
ਇਹ 'ਚ ਪਾ ਲਵੇ ਪੈਨ, ਹਟ ਜਾ।
ਇਹ ਮੇਰੇ ਨਾ ਕਈ ਵੀਰਾਂ ਨੂੰ ਨਹੀਂ ਪਤਾ ਹਨਾ ਜੀ।
ਨਹੀਂ, ਹਾਂਜੀ, ਕਈ ਵਾਰ ਨਹੀਂ, ਮੈਂ ਵੀ ਕਈ ਵਾਰ ਜਿਵੇਂ ਕੋਈ ਜਾਂਦਾ ਮੈਸੀ ਮੈਨੂੰ ਮਿਲ ਜੇ ਰਾਹ 'ਚ ਲਈ, ਤੇ ਕਈਆਂ ਦਾ ਮੈਂ ਰੋਟਾਵੇਟਰ ਦੇਖਿਆ, ਮੈਂ ਕਹਿੰਦਾ ਹੁੰਦਾ ਯਾਰ ਇਹ 'ਚ ਨਾ ਪਾਇਆ ਕਰ ਵੀਰੇ, ਇਹ ਗਲੀ 'ਚ ਪਾਇਆ ਕਰ, ਠੀਕ ਆ ਨਾ।
ਹਾਂ ਹਾਂਜੀ। ਹਾਂ, ਵੀ ਇਹਦਾ ਕੰਟਰੋਲ ਨਾਲ ਤਾਂ ਇਹਦਾ ਕੋਈ ਸੰਬੰਧ ਹੀ ਨਹੀਂ ਹਨਾ।
ਹਾਂ ਵੀ ਇਹ ਆ ਜਿਹੜਾ ਇਹ 'ਚ ਕੰਟਰੋਲਰ ਆ, ਰੋਟਾਵੇਟਰ ਨੂੰ ਕੰਟਰੋਲਰ ਦੀ ਲੋੜ ਨਹੀਂ ਪੈਂਦੀ, ਉਹ ਪੈਂਦੀ ਆ ਸਿਰਫ ਇੱਕ ਹਲਾਂ ਨੂੰ।
ਹੂੰ। ਹਾਂਜੀ। ਹਲਾਂ ਨੂੰ, ਹਾਂ, ਮੋੜ ਮਾੜ ਤੇ ਆਪਾਂ।
ਹਾਂ, ਤਵੇ ਤਵੀਆਂ ਤੁਵੀਆਂ ਦਾ ਚਲੋ ਜਿਹਦੇ 'ਚ ਪਾਉਣੀ ਆ ਪਾ ਲੈਣੀ ਆ, ਆਪਾਂ ਉਹਦੇ 'ਤੇ ਵੀ ਨਹੀਂ ਇੰਨਾ ਹੁੰਦਾ।
ਹੂੰ।
ਉਹ ਜਿਹੜੀ ਆਪਾਂ ਟੋਪ ਲਿੰਕ ਪਾਉਣੀ ਆ, ਇਹਦੇ 'ਚ ਪਾਉਣੀ ਆ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ,
ਤੇ ਆ ਜਾਈਏ ਆਪਾਂ ਇੱਧਰੋਂ ਇਹਦੇ।
ਬਾਕੀ ਇਹਨਾਂ ਦੇ ਮਗਰਾੜ ਵੀ ਆਪਾਂ ਉੱਚੇ ਨੀਵੇਂ ਅੰਦਰ ਬਾਹਰ ਕਰਨੇ, ਜਿੱਦਾਂ ਮਰਜ਼ੀ ਆ ਉਹਦੀ ਲੋੜ ਮੁਤਾਬਕ ਆਪਾਂ ਕਰ ਸਕਦੇ ਆ ਜੀ।
ਹਾਂ, ਇਹਦੇ ਆ ਸਰਾਖ ਦਿੱਤੇ ਹੋਏ ਆ, ਐਡਜਸਟੇਬਲ ਆ ਵੀ ਉੱਪਰ ਕਰਨੇ ਆ, ਆਵੇ ਇੱਧਰ ਦੀ ਆ ਸਰਾਖ ਆ ਗਏ ਵੀ ਇਹਨਾਂ ਨੂੰ ਉੱਪਰ ਕਰਨਾ ਉੱਪਰ ਚੱਕ ਸਕਦੇ ਹਾਂ ਤੇ ਇੱਧਰ ਕਰਨੇ ਇੱਧਰ ਕਰ ਸਕਦੇ ਹਾਂ।
ਸਾਰੇ ਹਾਂ ਐਡਜਸਟੇਬਲ ਆ ਜੀ, ਉੱਪਰ ਥੱਲੇ ਅੰਦਰ ਬਾਹਰ, ਹਾਂ ਜਿਹੜੇ ਪਾਸੇ ਮਰਜ਼ੀ। ਹਾਂਜੀ ਹਾਂਜੀ, ਉੱਪਰ ਕਰਨੇ ਆ, ਸਾਈਡਾਂ ਦੇ ਨੂੰ ਕਰਨੇ ਆ, ਕੁਛ ਕਰਨਾ ਜਿੱਦਾਂ ਮਰਜ਼ੀ।
ਅੰਦਰ ਬਾਹਰ ਸਾਰੇ ਇਹਦੀ ਸੈਟਿੰਗ ਹੋ ਜਾਂਦੀ ਆ ਪਲੇਟਾਂ ਤੋਂ ਹਨਾ ਵੀਰੇ।
ਹਾਂਜੀ ਹਾਂਜੀ
ਵੀ ਇਹਦੇ ਉਨੀ ਕੁ ਵਿੱਚ ਉਹ ਦਿੱਤੇ ਹੋਏ ਆ, ਵੇਲ ਦਿੱਤੀ ਹੋਈ ਆ।
ਹਾਂਜੀ ਹਾਂਜੀ ਬਿਲਕੁਲ। ਬਾਕੀ ਆਹ ਜਿਵੇਂ ਦੂਜੇ ਟਰੈਕਟਰਾਂ ਦੇ ਨਟ ਆਉਂਦਾ ਸੀਗਾ, ਆਹ ਐਡਜਸਟਮੈਂਟ ਕਰਨ ਵਾਸਤੇ ਖੋਲ੍ਹਣਾ ਪੈਂਦਾ ਸੀ ਇਹਨੂੰ, ਆਹ ਇਹਦੇ ਟਰੈਕਟਰ ਦੇ ਪਿੰਨਾਂ ਆ ਗਈਆਂ ਦੋਨੇ ਪਾਸੇ।
ਹਾਂਜੀ ਹਾਂਜੀ। ਪਿੰਨਾਂ ਆ ਗਈ, ਵੀ ਇਹ ਵੀ ਇੱਕ ਸੌਖਾ ਕੰਮ ਕਰਤਾ।
ਹਾਂ, ਇਹ ਪਿੰਨਾਂ ਆ ਗਈਆਂ। ਹੌਲੀ ਹੌਲੀ ਜਿਵੇਂ ਜਿਵੇਂ ਨਵਾਂ ਨਵਾਂ ਹਾਂ ਸਮਾਂ ਬਦਲੀ ਜਾਂਦਾ, ਉਸ ਹਿਸਾਬ ਨਾਲ ਟਰੈਕਟਰਾਂ ਬਦਲੀ ਜਾਂਦੇ ਕੁਛ।
ਠੀਕ ਹੈ ਜੀ। ਤਕਨੀਕ ਹੈ ਨਾ ਜੀ ਚੇਂਜ ਹੁੰਦਾ। ਠੀਕ ਹੈ। ਇਹ ਕਿੰਨੀ ਹਾਰਸ ਪਾਵਰ ਚ ਵੀਰ ਜੀ ਤੁਸੀਂ ਦੱਸਿਆ ਸੀ?
ਇਹ ਵੀਰੇ ਪੰਜਾਹ ਹਾਰਸ ਪਾਵਰ ਟਰੈਕਟਰ ਆ ਜੀ ਇਹ ਆਪਣਾ।
ਪੰਜਾਹ ਹਾਰਸ ਪਾਵਰ।
ਹਾਂਜੀ ਹਾਂਜੀ, ਮੂਹਰਲੇ ਤੁਹਾਨੂੰ ਦੱਸਿਆ ਸੀ ਅੱਠ ਅਠਾਰਾਂ ਦੇ ਟਾਇਰ ਆ ਇਹਦੇ, ਮਗਰਲੇ ਜਿਹੜੇ ਆ ਜੀ, ਮਗਰਲੇ ਹੈਗੇ ਚੌਦਾਂ ਨੌ ਅਠਾਈ ਦੇ।
ਇਹ ਪੰਜਾਹ, ਹਾਂ, ਚੌਦਾਂ ਨੌ ਅਠਾਈ ਤੇ ਆ ਵੇਟ ਵੂਟ ਆਪਣਾ ਨਾਲ ਹੀ ਮਿਲੂ ਵੀਰੇ?
ਹਾਂਜੀ ਹਾਂਜੀ, ਆਹ ਕੰਪਨੀ ਵੇਟ ਨਾਲ ਹੀ ਦਿੰਦੀ ਆ ਬੱਤੀ ਕਿਲੋ ਦਾ।
ਠੀਕ ਹੈ ਵੀ ਆਪਾਂ ਨਾਲ ਹੀ ਦਵਾਂਗੇ।
ਹਾਂਜੀ ਹਾਂਜੀ, ਨਾਲ ਹੀ ਦਿੰਦੀ ਆ ਜਿਹੜੀ ਚੀਜ਼ ਹੈਗੀ ਆ।
ਹੂੰ।
ਇਹਦੇ ਨਾਲ ਵੀ ਇਹ ਜਿੱਦਣ ਵੀ ਆਪਾਂ ਸੇਲ ਕਰਿਆ ਟਰੈਕਟਰ ਇਹ, ਜਦੋਂ ਵੀ ਇਹਦੇ ਨਾਲ ਵੀ ਮੈਂ ਡਰਾਈਵਰ, ਟੌਪ ਲਿੰਕ ਤੇ ਛਤਰੀ, ਠੀਕ ਆ, ਤੇ ਜਿਹੜਾ ਸਮਾਨ ਯਾਨੀ ਕਿ ਦੇ ਦਾਂਗੇ।
ਠੀਕ। ਹਾਂਜੀ ਹਾਂਜੀ ਹਾਂਜੀ। ਸਾਰਾ ਕੁਝ ਦਓਗੇ ਜੋ ਕੰਪਨੀ ਵੱਲੋਂ ਆਉਂਦਾ ਹਨਾ ਜੀ।
ਹਾਂਜੀ, ਆਹ ਬੰਪਰ ਬੰਪਰ ਨਾਲ ਹੀ ਦੇ ਦਾਂਗੇ।
ਠੀਕ ਹੈ।
ਇਹ ਵੀ ਡਿਸਕ ਬ੍ਰੇਕਾਂ ਨੇ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਤੇ ਆਹ ਜਿਹੜੀ ਚੀਜ਼ ਆ, ਜਿਵੇਂ ਚੱਲ ਚਲਾਉਣ ਵਾਲੇ ਨੂੰ ਠੀਕ ਆ ਵੀਰੇ, ਚਲਾਉਣ ਵਾਲੇ ਨੂੰ ਨਜ਼ਾਰਾ, ਜਿਵੇਂ ਆਹ ਕੰਟਰੋਲਰ ਹੀ ਆ ਹਾਈਡ੍ਰੋਲਿਕ ਦਾ, ਇਹ ਯਾਨੀ ਕਿ ਐਂ ਥੱਲੇ ਨਹੀਂ ਹੈਗਾ ਵੀ ਜਾ ਕੇ ਉੱਥੇ ਥੱਲੇ ਚੁੱਕਣਾ ਕਰਨਾ ਪੈਂਦਾ, ਇੱਥੇ ਹੱਥ 'ਚ ਹੀ ਆ ਜਾਂਦਾ, ਉੱਪਰ ਹੀ ਆ ਜਾਂਦਾ।
ਡਿਸਕ ਬ੍ਰੇਕ। ਹਾਂਜੀ ਹਾਂਜੀ ਹਾਂਜੀ। ਹਾਂ, ਵੀ ਬੰਦੇ ਨੂੰ ਐ ਨੀਵੇਂ ਹੋ ਕੇ ਕਰਨਾ ਪਊ।
ਗੇਅਰ ਵੀ ਆ ਗਏ, ਸ਼ਟਲ ਵੀ ਆ ਗਿਆ, ਹਨਾ, ਸਾਰਾ ਕੁਛ ਆ ਜਾਂਦਾ।
ਹਾਂ, ਜਮਾ ਸੀਟ ਦੇ ਕੋਲ। ਹਾਂਜੀ। ਹੂੰ। ਤੇ ਆਪਾਂ ਵੀਰਾਂ ਨੂੰ ਹੁਣ ਦੱਸੀਏ।
ਤੇ ਬਾਕੀ ਇਹ ਮਾਡਲ ਵੀ ਜਿਹੜਾ ਹੈਗਾ ਆ ਅੱਠਵੇਂ ਮਹੀਨੇ ਦਾ ਬਣਿਆ ਹੋਇਆ ਟਰੈਕਟਰ ਹੀ ਇਹ।
ਹਾਂਜੀ। ਵੀ ਨਵਾਂ ਟਰੈਕਟਰ ਆ, ਕੋਈ ਐ ਨਾ ਸੋਚ ਲੇ ਵੀ।
ਹਾਂ, ਆਏ ਨਹੀਂ ਹੈਗਾ ਵੀ ਕੋਈ ਪਹਿਲਾਂ ਬਾਈ ਇੱਕੀ ਹੈਗਾ, ਇਹਦਾ ਮੁੜ ਕੇ ਬਾਅਦ ਚ ਕੁਛ ਹੋਰ ਨਿਕਲਿਆ ਵੇ।
ਹਾਂ ਹਾਂ,
ਇਹ ਯਾਨੀ ਕਿ ਤੇਈ ਮਾਡਲ ਆ, ਅੱਠਵੇਂ ਮਹੀਨੇ ਦਾ ਬਣਿਆ ਹੋਇਆ ਟਰੈਕਟਰ।
ਵੀ ਟਰੈਕਟਰ ਨਵਾਂ ਵਾ ਤੇ ਆਪਾਂ ਲੱਖ ਰੁਪਈਏ ਡਿਸਕਾਊਂਟ ਤੇ ਤੁਹਾਨੂੰ ਦੇਣਾ।
ਹਾਂਜੀ
ਜਿਹੜਾ ਵੀ ਮੇਰਾ ਵੀਰ ਇਹ ਜਗਰਾਉਂ ਤੋਂ ਆ ਕੇ ਇਸ ਟਰੈਕਟਰ ਨੂੰ ਜਾਣਾ ਚਾਹੁੰਦਾ ਉਹ ਜਾ ਸਕਦਾ। ਤੇ ਵੀਰ ਜੀ ਹੁਣ ਆਪਾਂ ਇਹ ਵੀ ਦੱਸੀਏ ਵੀ ਇਹ ਸਸਤਾ ਕਾਹ ਤੋਂ ਦੇ ਰਹੇ ਹਾਂ?
ਹਾਂਜੀ ਹਾਂਜੀ ਬਿਲਕੁਲ। ਇਹਦਾ ਸਸਤਾ ਆਏ ਆ ਜੀ, ਇਹ ਟਰੈਕਟਰ ਨੂੰ ਤਕਰੀਬਨ ਆਏ ਨੂੰ ਅੱਜ ਤੋਂ ਤਿੰਨ ਕੁ ਮਹੀਨੇ ਹੋਏ ਆ।
ਠੀਕ ਹੈ ਜੀ।
ਤੇ ਉਦੋਂ ਅਸੀਂ ਜਿਵੇਂ ਜਿਹੜੀ ਚੀਜ਼ ਨਵੀਂ ਆਉਂਦੀ ਆ, ਉਹ ਜਿਵੇਂ ਆਪਾਂ ਨੂੰ ਪਹਿਲਾਂ ਬੰਦਿਆਂ ਨੂੰ ਦਿਖਾਉਣੀ ਪੈਂਦੀ ਆ, ਹਾਂ ਦਿਖਾਉਣੀ ਪੈਂਦੀ ਆ, ਡੈਮੋ ਕਰਨੀ ਪੈਂਦੀ ਆ।
ਵੀ ਡੈਮੋ ਵਾਸਤੇ। ਹਾਂ। ਹੂੰ ਹੂੰ
ਫਿਰ ਬੰਦੇ ਨੂੰ ਜਦੋਂ ਪਸੰਦ ਆ ਜਾਂਦੀ ਚੀਜ਼, ਫਿਰ ਅਗਲਾ ਲੈਂਦਾ।
ਹੂੰ
ਜੇ ਅਗਲਾ ਲੱਗਦੀ ਹੈ ਵੀ ਕੰਮ ਦੀ ਹੈਗੀ ਆ ਤਾਂ ਲਵਾਂਗੇ, ਹੈ ਨਾ।
ਹੂੰ
ਜੇ ਆਪਾਂ ਕਹਿ ਦਈਏ ਸਿੱਧਾ ਹੀ ਲੈ ਲਓ ਤੁਸੀਂ, ਤੇ ਐਂ ਅਗਲਾ ਕੋਈ ਵਿਸ਼ਵਾਸ ਨਹੀਂ ਕਰਦਾ ਹੁੰਦਾ ਵੀ ਨਵਾਂ ਆਇਆ, ਕੱਲ੍ਹ ਨੂੰ ਪਤਾ ਨਹੀਂ ਕੀ ਹੋਊਗਾ, ਹੈ ਨਾ।
ਹੂੰ ਵਿਸ਼ਵਾਸ ਨਹੀਂ ਕਰਦਾ। ਹਾਂ, ਵੀ ਇਹ ਤੁਸੀਂ ਸਭ ਤੋਂ ਪਹਿਲਾਂ ਟਰੈਕਟਰ ਜਦੋਂ ਕੰਪਨੀ ਨੇ ਬਣਾਇਆ ਤੁਸੀਂ ਲੈ ਆਂਦਾ ਸੀ।
ਅਤੇ ਹਾਂਜੀ, ਇਹ ਯਾਨੀ ਕਿ ਆਪ ਡੀਲਰ ਨੇ ਆਪਦੇ ਖਰਚੇ 'ਤੇ ਲੈ ਲਿਆ ਸੀਗਾ ਦਿਖਾਉਣ ਦਿਖਾਉਣ ਵਾਸਤੇ।
ਠੀਕ ਹੈ ਜੀ, ਓਕੇ।
ਇਹ ਅਸੀਂ ਉਦੋਂ ਦਾ ਵੈਸੇ ਦਿਖਾਉਣ ਦੀ ਵਾਹਲਾ ਲੋੜ ਨਹੀਂ ਪਈ, ਮੈਨੂੰ ਲੱਗਦਾ ਦੋ ਤਿੰਨ ਵਾਰੀ ਚਲਾਇਆ ਹੋਣਾ ਇਹ ਟਰੈਕਟਰ।
ਹਾਂਜੀ ਹਾਂਜੀ,
ਅਤੇ ਉਹਦੇ 'ਚ ਆਹ ਦੇਖ ਹੀ ਸਕਦੇ ਆ ਤੁਸੀਂ, ਆਹ ਟਾਇਰ ਟੂਰ ਜਮਾਂ ਬ੍ਰੈਂਡ ਨਿਊ ਪਏ ਨੇ।
ਨਵੇਂ ਨਵੇਂ ਨਵੇਂ, ਸਾਰਾ ਕੁਝ ਨਵਾਂ।
ਹਾਂ, ਨਵਾਂ ਹੀ ਪਿਆ ਹਜੇ।
ਹੂੰ,
ਅਤੇ ਇਹ ਉਦੋਂ ਅਸੀਂ ਆਪਦੇ ਵਾਸਤੇ ਰੱਖ ਲਿਆ ਸੀ ਡੈਮੋ ਵਾਸਤੇ।
ਠੀਕ ਹੈ ਜੀ।
ਇਹਦਾ ਅਸੀਂ ਆਰ ਸੀ ਬਣਾਈ ਨਹੀਂ ਹੈਗੀ।
ਅੱਛਾ, ਵੀ ਉਹ ਅਗਲੇ ਦੇ ਨਾਂ ਤੇ ਬਣੂਗੀ।
ਹਾਂਜੀ ਹਾਂਜੀ, ਆਰ ਸੀ ਬਣਾਈ ਨਹੀਂ ਹੈਗੀ, ਉਹ ਅਸੀਂ ਬਿੱਲ ਕੱਟ ਕੇ ਅਗਲੇ ਦੇ ਨਾਮ 'ਤੇ ਦੇਵਾਂਗੇ, ਜਿਵੇਂ ਫਸਟ ਓਨਰ ਦੇਵਾਂਗੇ ਉਹ।
ਹੂੰ, ਫਸਟ ਓਨਰ ਹੀ ਟਰੈਕਟਰ ਰਹੂਗਾ, ਇਹ ਵੀ ਨਾ ਕਿ ਸੋਚੇ ਵੀ ਸੈਕਿੰਡ ਹੈਂਡ ਵੱਜੂਗਾ, ਫਸਟ ਓਨਰ ਹੀ ਹੈ ਟਰੈਕਟਰ।
ਹਾਂਜੀ ਹਾਂਜੀ, ਜਿਵੇਂ ਕਿਸੇ ਨੇ ਠੀਕ ਆ ਕੈਸ਼ ਹੈਗਾ, ਕੈਸ਼ ਲੈ ਲਓ, ਜੇ ਲੋਨ ਕਰਾਉਣਾ ਉਵੇਂ ਹੋਊਗਾ ਜਿੱਦਾਂ ਫਸਟ ਓਨਰ 'ਤੇ ਹੁੰਦਾ ਵਾ, ਕਿਉਂਕਿ ਇਹਦਾ ਪਹਿਲਾਂ ਨਹੀਂ ਨਾ ਆਰ ਸੀ ਬਣੀ, ਇਹ ਸੈਕ ਸੈਕਿੰਡ ਓਨਰ ਨਹੀਂ ਨਾ ਵੱਜਣਾ, ਇਹ ਫਸਟ ਓਨਰ ਹੀ ਵੱਜਣਾ ਇਹ।
ਹੂੰ, ਹਾਂ, ਵੀ ਸਾਰਾ ਕੁਝ ਉੱਦਾਂ ਹੀ। ਹੂੰ ਹੂੰ, ਠੀਕ ਹੈ ਵੀਰ ਜੀ, ਠੀਕ।
ਹਾਂਜੀ,
ਪੂਰੇ ਲੱਖ ਰੁਪਏ ਦਾ ਡਿਸਕਾਊਂਟ ਇਸ ਟਰੈਕਟਰ ਤੇ ਆਪਾਂ ਦਵਾਂਗੇ ਤੇ ਵੀਰ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ, ਤੁਸੀਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਟਾਈਮ ਜਦੋਂ ਮਰਜ਼ੀ ਫੋਨ ਲਾਓ। ਮੈਸੀ ਨਵਾਂ ਪੁਰਾਣਾ ਸੈਕਿੰਡ ਹੈਂਡ ਏਜੰਸੀ ਦੇ ਵਿੱਚੋਂ, ਆਪਾਂ ਏਜੰਸੀ 'ਚ ਖੜੇ ਜਗਰਾਉਂ ਦੇ ਵਿੱਚ। ਤੇ ਵੀਰ ਜੀ, ਇਹਦਾ ਇੱਕ ਹੋਰ ਫੀਚਰ ਤੁਸੀਂ ਦੱਸਦੇ ਪਏ ਸੀਗੇ।
ਇਹਦਾ ਹਾਂਜੀ, ਜਿੱਦਾਂ ਆਪਣਾ ਪਹਿਲਾਂ ਪਚਾਨਵੇਂ ਸੌ ਸਮਾਰਟ ਆਉਂਦਾ ਵਾ, ਆਹੀ ਸ਼ੋਅ 'ਚ ਆਉਂਦਾ, ਇਹਨਾਂ ਦੇ ਵਿੱਚ ਇੱਕ ਫੀਚਰ ਆ ਜੀ ਉਹ ਰਿਮੋਟ ਵਾਲਾ, ਮੈਂ ਪਹਿਲਾਂ ਵੀ ਦੱਸਿਆ ਵਾ। ਇਹ ਰਿਮੋਟ 'ਤੇ ਟਰੈਕਟਰ ਲੌਕ ਹੋ ਜਾਂਦਾ, ਅਨਲੌਕ ਹੋ ਜਾਂਦਾ ਵਾ, ਠੀਕ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ, ਵੀ ਉਹ ਰਿਮੋਟ ਤੋਂ ਜਿਵੇਂ ਆਪਾਂ ਗੱਡੀ ਲੌਕ ਅਨਲੌਕ ਕਰਦੇ ਹਾਂ,
ਹਾਂ, ਜਿਵੇਂ ਮੰਨ ਲਓ ਹਾਂ ਚਾਬੀ ਲੱਗੀ ਹੋਈ ਹੈ ਵਿੱਚ, ਮੈਂ ਰਿਮੋਟ ਤੋਂ ਲੌਕ ਕਰਤਾ ਇਹਨੂੰ, ਇਹ ਸਟਾਰਟ ਨਹੀਂ ਹੋਊਗਾ।
ਸਟਾਰਟ ਨਹੀਂ ਹੋਊ।
ਜੇ ਮੈਂ ਰਿਮੋਟ ਤੋਂ ਲੌਕ ਖੋਲ੍ਹੂੰਗਾ, ਇਹ ਫੇਰ ਸਟਾਰਟ ਹੋਊਗਾ ਜੀ।
ਅੱਛਾ, Very good.
ਹਾਂ, ਅਤੇ ਉਹ
ਇਹ ਜਿਵੇਂ ਨਾ ਕਈ ਵਾਰੀ ਆਪਣੇ ਕੋਈ ਖੇਤਾਂ 'ਚ ਆਪਾਂ ਖਿਲਾਰ ਦਿੰਦੇ ਹਾਂ ਤੇ ਆਪਾਂ ਇਹਨੂੰ ਲੌਕ ਕਰਕੇ ਆ ਸਕਦੇ ਹਾਂ, ਹਨਾ?
ਹਾਂਜੀ ਹਾਂਜੀ ਹਾਂਜੀ, ਕਈ ਵਾਰੀ ਮੈਂ ਸੁਣੀਆਂ ਗੱਲਾਂ, ਕਈਆਂ ਦੇ ਟਰੈਕਟਰ ਇੱਦਾਂ ਚੋਰੀ ਵੀ ਹੋਏ ਆ, ਅਤੇ ਉਹ ਜਾਣੀ ਫੀਚਰ ਕਿਤੇ ਕੰਮ ਆ ਸਕਦਾ ਆਪਣੇ।
ਹੂੰ, ਹਾਂ, ਵੀ ਆਪਾਂ ਇਹਨੂੰ ਟਰੈਕਟਰ ਨੂੰ ਖੇਤ ਖੜਾ ਕੇ ਕਿਤੇ ਦੂਸਰੇ ਪਾਸੇ ਜਾਂਦੇ ਹਾਂ, ਆਪਣਾ ਟਰੈਕਟਰ ਸੇਫ ਆ, ਉਹਨੂੰ ਲੌਕ ਕਰਕੇ ਗੱਡੀ ਵਾਂਗੂ ਜਾਓ, ਉਹ ਸਟਾਰਟ ਨਹੀਂ ਹੋਊ।
ਹਾਂਜੀ ਹਾਂਜੀ ਹਾਂਜੀ, ਸੇਫ ਆ ਆਪਣਾ। ਹਾਂਜੀ ਹਾਂਜੀ, ਉਹਦੇ 'ਚ ਇੱਕ ਇਹ ਵੀ ਆ ਜਾਂਦਾ ਵਾ, ਇੱਕ ਚੀਜ਼ ਆ ਜਾਂਦੀ ਹੈ ਜਿੱਦਾਂ ਰਿਮੋਟ ਤੋਂ ਆਪਾਂ ਜਿੱਦਾਂ ਹਨੇਰੇ ਨੂਰੇ 'ਚ ਟਰੈਕਟਰ ਖੜ੍ਹਾ ਵਾ, ਉਹਦੀ ਮਤਲਬ ਕਿ ਹਜ਼ਾਰ ਕੁ ਮੀਟਰ ਦੀ ਰੇਂਜ ਹੁੰਦੀ ਆ, ਵੀ ਉਹ ਤੋਂ ਆਪਾਂ ਜਿੱਦਾਂ ਇਹਦੀਆਂ ਲਾਈਟਾਂ ਜਗਾਉਣੀਆਂ ਵਾ, ਲਾਈਟਾਂ ਜਗਾ ਸਕਦੇ ਹਾਂ ਰਿਮੋਟ ਤੋਂ।
ਹਾਂਜੀ ਹਾਂਜੀ। ਅੱਛਾ, ਉਹ ਰਿਮੋਟ ਤੇ ਚੱਲ ਜਾਣੀ ਆ।
ਹਾਂਜੀ, ਰਿਮੋਟ ਤੋਂ ਲਾਈਟਾਂ ਜਗਾ ਸਕਦੇ ਹਾਂ।
ਓਕੇ,
ਅਤੇ ਆਪਾਂ ਹੋਰ ਰਿਮੋਟ ਤੋਂ ਜਿੱਦਾਂ ਇੰਡੀਕੇਟਰ ਵਗੈਰਾ ਆਪਦੇ ਜਗਾਉਂਦਾ ਇਹ, ਠੀਕ ਆ, ਲਾਈਟਾਂ ਜਗਾਉਂਦਾ।
ਲੌਕ ਅਨਲੌਕ ਵੀ ਜਿਵੇਂ ਆਪਾਂ ਗੱਡੀਆਂ ਦੇ ਫੀਚਰ ਨਹੀਂ ਉਹ ਕਰ ਲਈਦੇ, ਸਾਰੇ ਫੰਕਸ਼ਨ ਇਹਦੇ ਉਹ ਚਾਬੀ ਤੇ ਵਰਕ ਕਰਨਗੇ।
ਹਾਂਜੀ ਹਾਂਜੀ, ਉਹ ਦੋ ਤਿੰਨ, ਹਾਂ, ਤਿੰਨ ਚਾਰ ਪੁਆਇੰਟ ਹੈਗੇ ਆ ਉਹਦੇ ਵਿੱਚ ਰਿਮੋਟ 'ਚ, ਉਹ ਤੁਹਾਨੂੰ ਮੈਂ ਉਹ ਵੀ ਦਿਖਾ ਦੂੰਗਾ, ਇਹਦੇ 'ਤੇ ਚਲਾ ਕੇ ਵੀਡੀਓ ਬਣਾ ਲਿਓ ਕਿਤੇ, ਕੋਈ ਨਹੀਂ।
ਠੀਕ ਹੈ, ਕੋਈ ਗੱਲ ਨਹੀਂ। ਹਾਂ ਹਾਂ, ਤੇ ਇਹ ਤੁਸੀਂ ਟਰੈਕਟਰ ਨਵਾਂ ਇੱਕ ਲੱਖ ਰੁਪਏ ਸਸਤਾ, ਉਹੀ ਗੱਲ ਮੈਂ ਵਾਰ-ਵਾਰ ਕਰਦਾ, ਇਹ ਸਾਰੇ ਫੀਚਰਾਂ ਦੇ ਨਾਲ ਫਸਟ ਓਨਰ, ਇੱਦਾਂ ਨਹੀਂ ਹੈਗਾ ਵੀ ਇਹ ਟਰੈਕਟਰ ਕੋਈ ਸੈਕਿੰਡ ਹੈਂਡ ਆ।
ਫਸਟ ਓਨਰ, ਕਾਪੀ ਤੁਹਾਡੇ ਨਾਮ ਤੇ ਬਣੂਗੀ, ਲੋਨ ਵਗੈਰਾ ਵੀ ਕਰਾਉਣਾ ਉਹ ਵੀ ਹੋ ਜਾਊਗਾ ਜੀ, ਹਨਾ ਜੀ ਸਾਰਾ ਕੁਝ?
ਹਾਂਜੀ ਹਾਂਜੀ, ਸਭ ਕੁਝ ਹੋਊਗਾ।
ਤੇ ਵੀਰ ਜੀ, ਆਪਾਂ ਲੋਕੇਸ਼ਨ ਆਪਣੀ ਦੱਸ ਦਿੰਦੇ ਤੇ ਆਪਣਾ ਫੋਨ ਨੰਬਰ ਜੀ।
ਲੋਕੇਸ਼ਨ ਆਪਣੀ ਉਹੀ ਹੈ ਜੀ, ਪਹਿਲਾਂ ਹੀ ਜਗਰਾਉਂ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਹਾਂ, ਜਗਰਾਉਂ ਟੱਪ ਕੇ ਥੋੜ੍ਹਾ ਜਿਹਾ ਸ਼ੇਰਪੁਰਾ ਚੌਂਕ ਆ ਜਾਂਦਾ, ਸ਼ੇਰਪੁਰਾ ਚੌਂਕ ਦੇ ਨਾਲ ਹੀ ਹੈ ਜੀ ਮੈਸੀ ਫਰਗੂਸਨ ਦੀ ਏਜੰਸੀ।
ਸ਼ੇਰਪੁਰਾ ਚੌਂਕ ਕੋਲੇ। ਹਾਂ, ਤੁਹਾਨੂੰ ਰੋਡ ਦੇ ਉੱਪਰੋਂ ਹੀ ਦਿਸ ਜੂਗੀ ਜਦੋਂ ਤੁਸੀਂ ਰੋਡ ਦੇ ਉੱਪਰ ਆਓਗੇ, ਹਨਾ ਜੀ?
ਹਾਂਜੀ ਹਾਂਜੀ, ਸਮਰਵੀਰ ਆਟੋ ਜਗਰਾਉਂ ਦੇ ਨਾਮ 'ਤੇ ਹੈ ਜੀ ਸਾਡੀ।
ਹਾਂਜੀ, ਠੀਕ ਹੈ ਵੀਰ ਜੀ, ਠੀਕ।
ਅਤੇ ਬਾਕੀ ਜਿਹੜਾ ਨੰਬਰ ਆ, ਮੇਰਾ ਨੰਬਰ ਹੈਗਾ ਪਚਾਨਵੇਂ ਦੋ ਸੌ ਅਠਤਾਲੀ ਟ੍ਰਿਪਲ ਜ਼ੀਰੋ ਤਿਹੱਤਰ ਆ ਜੀ।
ਹਾਂਜੀ, ਇਹ ਮੈਂ ਡਿਸਪਲੇ ਤੇ ਵੀ ਨੰਬਰ ਲਗਾ ਦੂੰਗਾ।
ਹਾਂਜੀ,
ਕਿਸੇ ਵੀਰ ਨੂੰ ਮੈਸੀ ਦੇ ਪ੍ਰਤੀ ਕੋਈ ਵੀ ਜਾਣਕਾਰੀ ਚਾਹੀਦੀ, ਤੁਸੀਂ ਵੀਰ ਨੂੰ ਫੋਨ ਕਰ ਸਕਦੇ ਹੋ। ਤੇ ਨਵਾਂ ਟਰੈਕਟਰ ਲੈਣਾ, ਕੋਈ ਵੀ ਮਾਡਲ ਤੁਸੀਂ, ਆਪਾਂ ਏਜੰਸੀ ਵਿੱਚ ਖੜ੍ਹੇ ਹਾਂ ਇਸ ਵਕਤ, ਕੋਈ ਵੀ ਮਾਡਲ ਤੁਸੀਂ ਲੈਣਾ, ਵੀਰ ਨੂੰ ਤੁਸੀਂ ਜਾਣਕਾਰੀ ਲੈ ਸਕਦੇ ਹੋ, ਇੱਥੇ ਵਿਜ਼ਿਟ ਕਰ ਸਕਦੇ ਹੋ। ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।